ਜਿਹੜੇ ਪਹਿਲੇ ਦਸ ਬੰਦੇ ਸ਼ੇਅਰ ਕਰਕੇ ਆਉਣਗੇ, ਉਹਨਾਂ ਨੂੰ ਪੰਜ ਬੰਦਿਆਂ ਨੂੰ ਇਹ ਸਟੀਅਰਿੰਗ ਕਵਰ ਤੇ ਪੰਜ ਬੰਦਿਆਂ ਨੂੰ ਉਹ ਸੀਟ ਕਵਰ ਫ੍ਰੀ ਦਿੱਤਾ ਜਾਊਗਾ ਜਮਾਂ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਵਾਸਤੇ ਇਹ ਆਫਰ ਹੈ।
ਪੰਜ ਬੰਦਿਆਂ ਨੂੰ ਆ ਮਿਲੂਗਾ ਜੀ ਤੇ ਪੰਜ ਬੰਦਿਆਂ ਨੂੰ ਸੀਟ ਬੈਲਟ ਬੈਕ। ਜੀ ਗੱਲ ਸੜਕ ਤੇ ਕੀੜੀ ਵੀ ਤੁਹਾਨੂੰ ਦਿਖੂਗੀ ਵੀ ਜੇ ਟਿਊਬਾਂ ਪਾਤੀਆਂ ਰਾਤ ਨੂੰ ਰੋਸ਼ਨੀ ਬੈਸਟ ਹੈ।
ਹੂੰ ਵੀ ਇੰਨੀ ਇਹਦੀ ਲਾਈਟ ਰਹੂਗੀ ਵੀ ਆਪਾਂ ਨੂੰ ਕੀੜੀ ਤੱਕ ਦਿਸ ਜੂਗੀ, ਹਨਾ?
ਹਾਂ ਹਾਂਜੀ ਹਾਂਜੀ
ਤੇ ਇਹ ਸੱਠ ਵੋਲਟ ਦਾ, ਇਹਦੀ ਕੀਮਤ ਘੱਟ ਹੋਣੀ ਹੈ।
ਹਾਂਜੀ ਵੀਰੇ ਹਾਂਜੀ।
ਇਹਦੀ ਕਿੰਨੀ ਕੀਮਤ ਰਹਿੰਦੀ ਹੈ?
ਇਹ ਨੌ ਸੌ ਰੁਪਏ ਸੈੱਟ ਹੈ।
ਇਹ ਨੌ ਸੌ ਰੁਪਏ ਦਾ ਸੈੱਟ ਹੈ ਐਲ ਈ ਡੀ।
ਇੱਕ ਛੱਤੀ ਵਾਟ ਦਾ ਆਉਂਦਾ, ਉਹ ਚਾਰ ਸੌ ਦਾ ਹੀ ਹੈ, ਉਹਦੀ ਕੋਈ ਗਰੰਟੀ ਨਹੀਂ ਹੁੰਦੀ।
ਇਹਦੀ ਇਹਦੀ ਰਹਿੰਦੀ ਹੈ?
ਇਹਦੀ ਛੇ ਮਹੀਨਿਆਂ ਦੀ ਗਰੰਟੀ ਹੈ, ਇਹਦੀ ਸਾਲ ਦੀ ਹੈ, ਇਹਦੀ ਵੀ ਸਾਲ ਦੀ ਹੈ, ਬਾਕੀ ਸਾਰਿਆਂ ਦੀ ਸਾਲ ਦੀ ਹੈ।
ਹੂੰ ਤੇ ਇਹਦਾ ਪ੍ਰਾਈਸ ਕਿੰਨਾ ਦੱਸਿਆ ਤੁਸੀਂ?
ਇਹਦਾ ਪ੍ਰਾਈਸ ਨੌ ਸੌ ਰੁਪਏ। ਇਹਦੀਆਂ ਟਿਊਬਾਂ ਹੈਡਲਾਈਟ ਦੀਆਂ।
ਅੱਛਾ, ਇਹ ਬਰੀਜਾ ਦੀਆਂ।
ਹਾਂ, ਇਹ ਵੀ ਸਤਾਈ ਸੌ ਦਾ ਪੇਅਰ ਹੈ। ਦੂਜੀ ਹਾਂ ਸਤਾਈ ਸੌ ਦਾ, ਬੱਤੀ ਸੌ ਦਾ, ਬੱਤੀ ਸੌ।
ਇਹ ਵੀ ਸਤਾਈ ਸੌ ਦਾ। ਇਹ ਸਵਿਫਟ ਵਾਲਾ ਕਿੰਨੇ ਦਾ ਦੱਸਿਆ ਸੀ? ਸਤਾਈ ਸੌ ਦਾ। ਇਹ ਇੱਕ ਦੋ ਸੌ ਵੀਹ ਬਾਹਠ ਦਾ ਤੇ ਇਹ ਬੱਤੀ ਸੌ ਦਾ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਹਾਂ ਜੈਤੋ ਦੇ ਵਿੱਚ ਬਾਂਸਲ ਮੋਟਰ ਸਟੋਰ ਦੇ ਉੱਤੇ। ਇਹ ਜਿਹੜੀ ਸ਼ੋਪ ਹੈ, ਇਹਦੀ ਖਾਸ ਗੱਲ ਕੀ ਹੈ ਵੀ ਇੱਥੇ ਕਾਰਾਂ ਦੇ ਪਾਰਟਸ ਮਿਲਦੇ ਆ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਐਮ ਆਰ ਪੀ ਰੇਟ ਹੋਊਗਾ, ਉਦੋਂ ਅੱਧੇ ਰੇਟ ਦੇ ਵਿੱਚ ਆਪਾਂ ਨੂੰ ਸਮਾਨ ਮਿਲ ਜੂਗਾ। ਇੱਕ ਮੇਨ ਗੱਲ ਕੀ ਹੈ ਵੀ ਜਿਹੜੀਆਂ ਕਾਰਾਂ ਦਾ ਸਮਾਨ ਕਿਤੋਂ ਵੀ ਨਹੀਂ ਮਿਲਦਾ, ਜਿਵੇਂ ਕਿ ਸ਼ੈਵਰੋ ਉਹਦੀਆਂ ਕਾਰਾਂ ਹੋ ਗਈਆਂ, ਫੋਰਡ ਦੀਆਂ ਹੋ ਗਈਆਂ, ਸ਼ੈਵਰੇਟ ਦੀਆਂ ਹੋ ਗਈਆਂ, ਹਨਾ, ਉਹਨਾਂ ਦਾ ਵੀ ਇੱਥੋਂ ਪਾਰਟ ਮਿਲ ਜਾਣਗੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਛੋਟੇ ਪਾਰਟ ਵੀ ਮਿਲ ਜਾਣਗੇ, ਵੱਡੇ ਪਾਰਟ ਵੀ ਮਿਲ ਜਾਣਗੇ। ਜੇ ਕਿਸੇ ਨੇ ਗੱਡੀ ਆਪਦੀ ਅਪਡੇਟ ਕਰਾਉਣੀ ਆ, ਉਹਦੇ ਬੰਪਰ ਕਿੱਟ ਹੁੰਦੀ ਹੈ, ਬੰਪਰ ਹੁੰਦੀ ਹੈ, ਸਾਰਾ ਸਮਾਨ ਇੱਥੋਂ ਮਿਲ ਜੂਗਾ। ਬਾਕੀ ਆਪਾਂ ਤੁਹਾਨੂੰ ਸ਼ੋਪ ਦੇ ਵਿੱਚ ਜਾ ਕੇ ਦਿਖਾਉਣੇ ਆ ਵੀ ਇਹਨਾਂ ਕੋਲੇ ਕਿਹੜੀਆਂ-ਕਿਹੜੀਆਂ ਆਈਟਮ ਹੈ ਤੇ ਕੀ ਇਹਨਾਂ ਦਾ ਰੇਟ ਰਹਿੰਦਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਨਾਂ ਦਾ ਰੇਟ ਤੁਹਾਨੂੰ ਕਿਹੋ ਜਿਹਾ ਲੱਗਿਆ। ਕੁਆਲਿਟੀ ਦੀ ਪੂਰੀ ਗਾਰੰਟੀ ਲੈਂਦੇ ਆ। ਤੇ ਹੁਣ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਸ਼ੋਪ ਦੇ ਵਿੱਚ ਜਾਂਦੇ ਆ, ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ ਵੀਰੇ। ਵੀਰੇ ਇਸ ਤੋਂ ਇਲਾਵਾ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਇੰਜਨ ਆਇਲ, ਛੋਟੀ ਗੱਡੀ ਤੋਂ ਲੈ ਕੇ ਵੱਡੀ ਗੱਡੀ ਵਾਸਤੇ ਸਾਰੇ ਫਿਲਟਰ, ਸਾਰੇ brake pad, clutch set, disc rotor, suspension ਦਾ ਸਮਾਨ ਕੁਝ ਵੀ ਅਵੇਲੇਬਲ ਮਿਲੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹੂੰ
ਇੰਜਨ ਦਾ ਸਮਾਨ ਤੁਹਾਨੂੰ ਕੋਈ ਚਾਹੀਦਾ, ਅੜੀ ਫਸੀ ਵਾਲੀ ਆਈਟਮ ਹੈ, ਇੱਕ ਅੱਧੀ ਆਈਟਮ ਥੋੜੀ ਘਟਦੀ ਹੈ ਕਿਸੇ ਵੇਲੇ, ਕਿਸੇ ਤੁਸੀਂ ਖਲਾਈ ਬੈਠੇ ਹੋ ਨਹੀਂ ਮਿਲਿਆ ਤੁਹਾਨੂੰ, ਉਹਦੇ ਵਾਸਤੇ ਤੁਸੀਂ ਕੰਟੈਕਟ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਨੂੰ ਅਵੇਲੇਬਲ ਕਰਾ ਕੇ ਦੇਵਾਂਗੇ।
ਹੂੰ ਹੂੰ ਸਾਰੀਆਂ ਗੱਡੀਆਂ ਦਾ A to Z, ਨਿੱਕੇ ਤੋਂ ਲੈ ਕੇ ਨਿੱਕਾ ਤੇ ਵੱਡੇ ਤੋਂ ਵੱਡਾ ਸਮਾਨ ਆਪਣੇ ਕੋਲੇ ਮਿਲ ਜੂਗਾ।
ਹਾਂਜੀ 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 ਹਾਂਜੀ।
ਆਪਣੇ ਕੋਲੇ ਹੋਰ ਇਸ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਲਦੀਆਂ, ਜਿਵੇਂ ਇੱਧਰ ਆਪਣੀ ਸ਼ੋਪ ਤੇ?
ਆ ਜਾਓ ਵੀਰੇ। ਵੀਰੇ ਆਪਣੇ ਕੋਲੇ ਪੋਲਿਸ਼, ਕਰੀਮ ਪੋਲਿਸ਼ ਹੈ ਇਹ ਬਾਹਰ ਗੱਡੀ ਦੇ ਮਾਰਨ ਵਾਲੀ, ਸਕ੍ਰੈਚ ਆਊਟ, ਠੀਕ ਹੈ, ਵੱਡੀ ਪੈਕਿੰਗ ਪੋਲਿਸ਼ ਦੀ, ਹੋਰਨ ਵੈਲਿਊ ਮਿੰਡਾ ਕਰੇਟਾ ਵਾਲਾ ਆਵਾਜ਼ ਵੱਜਦੀ ਹੈ ਇਹ, ਰੂਟਸ ਦੇ ਹੋਰਨ, ਇਹ ਬਹੁਤ ਮੁੰਡੇ ਬੁਲਟਾਂ ਵਗੈਰਾ ਤੇ ਲਵਾਉਂਦੇ ਆ।
ਹੂੰ ਗੱਡੀ ਦੇ ਮਾਰਨ ਵਾਲੀ ਪੋਲਿਸ਼, ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਬਈ ਆਹ ਜਿਹੜੀ ਆਹ ਜਿਹੜੀ ਪੋਲਿਸ਼ ਆ ਹਨਾ, ਇਹ ਇਹਦਾ ਕੀ ਪ੍ਰਾਈਸ ਰਹਿੰਦਾ?
ਹਾਂਜੀ ਹਾਂਜੀ ਵੀਰੇ ਹੁਣ ਦੇਖੋ ਇਹਦੀ ਐਮ ਆਰ ਪੀ ਡੇਢ ਸੌ ਰੁਪਏ ਹੈ, ਸੌ ਰੁਪਏ ਦੀ ਪੋਲਿਸ਼ ਹੈ ਇਹ।
ਹੂੰ ਇਹ ਸੌ ਰੁਪਏ ਦੀ ਆਪਾਂ ਨੂੰ ਇੱਥੋਂ ਮਿਲ ਜੂਗੀ।
ਹਾਂ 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 ਹਾਂ
ਇਹ ਉਹ ਜਿਹੜੇ ਆਪਣੇ ਗੱਡੀਆਂ ਵਾਸ਼ ਕਰਦੇ ਹਨਾ, ਉਹ ਉਹਨਾਂ ਵਾਸਤੇ ਵੀ ਇਹ ਆਈਟਮ ਚਾਹੀਦੀ ਹੁੰਦੀ ਉਹਨਾਂ ਨੂੰ ਵੀ?
ਹਾਂਜੀ ਬਿਲਕੁਲ ਚਾਹੀਦੀ ਹੁੰਦੀ ਹੈ ਵੀਰੇ।
ਇਹ ਤਾਂ ਫਿਰ ਜੇ ਕਿਸੇ ਬਲਕ 'ਚ ਵੀ ਮੰਗਵਾ ਸਕਦਾ ਆਪਣੇ ਤੋਂ, ਹਨਾ?
ਹਾਂਜੀ ਹਾਂਜੀ ਬਲਕ 'ਚ ਸੌ ਸਾਲ ਤੁਹਾਨੂੰ ਪਚਾਨਵੇਂ ਰੁਪਏ ਲਾ ਦਈਏ।
ਹਾਂ, ਵੀ ਜੇ ਆਪਣੇ ਤੋਂ ਕੋਈ ਇਕੱਠਾ ਸਮਾਨ ਮੰਗਾਊਗਾ।
ਹਾਂਜੀ ਹਾਂਜੀ ਕੋਈ ਗੱਲ ਨਹੀਂ। ਵੈਸੇ ਵੀ ਤੁਹਾਨੂੰ ਹੋਲਸੇਲ ਰੇਟ ਵੀ ਸੌ ਰੁਪਏ ਦੱਸਿਆ, ਪਰ ਪਚਾਨਵੇਂ ਰੁਪਏ ਤੁਹਾਨੂੰ ਬਲਕ 'ਚ ਵੀ ਲਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਤੇ ਘਰੇ ਬੈਠੇ ਬੈਠੇ ਇਹ ਸਮਾਨ ਪਹੁੰਚ ਜੂਗਾ, ਹਨਾ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਹੋਰ ਆਪਣੇ ਕੋਲੇ ਇੱਧਰ ਬਹੁਤ ਸਾਰੀਆਂ ਆਈਟਮਾਂ ਪਈਆਂ, ਕਿਹੜੀਆਂ ਕਿਹੜੀਆਂ ਆਈਟਮਾਂ ਜਿਵੇਂ?
ਜਿਵੇਂ ਇਹ ਵੀਰੇ ਡੀਜ਼ਲ ਟਰੀਟਮੈਂਟ ਹੈ, ਮੇਡ ਇਨ ਜਰਮਨੀ ਹੈ।
ਠੀਕ ਹੈ।
ਇਹ ਬਹੁਤ ਵਧੀਆ ਇੰਜੈਕਟਰ ਕਲੀਨਰ ਹੈ।
ਨਹੀਂ, ਇਹ ਤਾਂ ਉਵੇਂ ਕਰਦੇ ਕੀ ਹੁੰਦੇ ਆ?
ਇਹ ਕੁੱਲ ਮਿਲਾ ਕੇ ਜੇ ਗੱਡੀ ਧੂਆ ਮਾਰਦੀ ਚਿੱਟਾ, ਸੁਬਹ ਸੁਬਹ ਸਟਾਰਟਿੰਗ ਵੇਲੇ, ਹਾਂ, ਧੂਆ ਮਾਰਦੀ ਹੈ, ਪਿਕਅਪ ਦੀ ਪ੍ਰੋਬਲਮ ਹੈ, ਉਹਨਾਂ ਉਹਦੇ ਵਾਸਤੇ ਬਹੁਤ ਵਧੀਆ ਟਰੀਟਮੈਂਟ ਹੈ ਇਹ।
ਹੂੰ ਧੂੰਆਂ ਮਾਰਦੀ ਗੱਡੀ। ਹੂੰ
ਇਹ ਤੁਹਾਨੂੰ ਕਿਤੇ ਨਹੀਂ ਮਿਲੂਗਾ।
ਟਰੀਟਮੈਂਟ ਹੋ ਗਿਆ।
ਐਡ ਲਿਊਬ ਦਾ ਇਹ ਛੇ ਸੌ ਰੁਪਏ ਐਮ ਆਰ ਪੀ ਹੈ, ਨੀਅਰ ਅਬਾਊਟ ਸਾਢੇ ਤਿੰਨ ਸੌ ਦੇ ਆਸ-ਪਾਸ ਹੈ।
ਠੀਕ ਹੈ ਜੀ, ਠੀਕ ਹੈ। ਸਾਢੇ ਤਿੰਨ ਸੌ ਦਾ ਆਪਾਂ ਨੂੰ ਲੱਗ ਜੂਗਾ ਇਹ।
ਹਾਂਜੀ ਹਾਂਜੀ।
ਤੇ ਹੋਰ ਕਿਤੇ ਰੇਟ ਇਹਦਾ ਤੁਸੀਂ ਦੱਸਿਆ ਵੀ ਛੇ ਸੌ ਰੁਪਏ ਦੇ ਆਸੇ-ਪਾਸੇ ਲਾਉਣਗੇ ਆਪਣੀ ਸ਼ੋਪ ਤੇ।
ਹਾਂ, ਛੇ ਸੌ ਐਮ ਆਰ ਪੀ ਹੈ, ਬਾਕੀ ਹੋ ਸਕਦਾ ਤੁਹਾਨੂੰ ਕੋਈ ਸਾਢੇ ਪੰਜ ਸੌ ਲਾ ਦੇ, ਪੰਜ ਸੌ ਲਾ ਦੇ, ਪਰ ਆਪਣੇ ਕੋਲ ਸਾਢੇ ਤਿੰਨ ਸੌ ਦਾ ਮਿਲੂਗਾ।
ਹੂੰ ਆਪਣੇ ਕੋਲੇ ਸਾਢੇ ਤਿੰਨ ਸੌ ਦਾ ਮਿਲ ਜੂਗਾ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਦੱਸਿਆ ਵੀ ਜਿਹੜੀ ਗੱਡੀ ਧੂੰਆਂ ਮਾਰਦੀ ਆ ਉਹਦੇ ਵਾਸਤੇ ਇਹ ਤਿੰਨ ਸੌ ਐਮ ਐਲ ਆ ਨਾ, ਇਹ ਕਿੰਨਾ ਟਾਈਮ ਕੱਢ ਜਾਂਦਾ ਹੋਵੇ ਇੱਕ ਗੱਡੀ ਦਾ?
ਇਹ ਟੈਂਕੀ ਫੁੱਲ ਚ ਪਊਗਾ, ਦਸ ਹਜ਼ਾਰ ਕਿਲੋਮੀਟਰ ਤੇ ਬਾਅਦ ਪੈਂਦਾ।
ਦਸ ਹਜ਼ਾਰ ਕਿਲੋਮੀਟਰ, ਠੀਕ ਹੈ।
ਹਾਂਜੀ ਹਾਂਜੀ।
ਤੇ ਹੋਰ ਇਸ ਤੋਂ ਇਲਾਵਾ ਆਪਣੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ?
ਇੰਜਨ ਆਇਲ ਮਿਲ ਜੂਗਾ ਵੀਰੇ, ਐਨਰਜੀ ਕੰਪਨੀ ਦਾ ਇੰਜਨ ਆਇਲ ਮੈਂ ਇਹਨੂੰ ਪ੍ਰੈਫਰ ਕਰਦਾ।
ਹੂੰ ਹੂੰ
ਕੋਈ ਵੀ ਤੁਹਾਡੀ ਗੱਡੀ ਪਹਿਲਾਂ ਇੰਜਨ ਆਇਲ ਘਟਾਉਂਦੀ ਹੈ, ਇਹ ਪਾ ਕੇ ਤੁਹਾਡਾ ਇੰਜਨ ਆਇਲ ਨਹੀਂ ਘਟਾਊਗੀ।
ਹੂੰ ਇਹ ਪਾ ਕੇ ਇੰਜਨ ਆਇਲ ਨਹੀਂ ਕੱਢਦਾ।
ਹਾਂਜੀ ਹਾਂਜੀ।
ਪ੍ਰਾਈਜ਼ ਇਹਦਾ ਕਿੰਨਾ ਰਹੂਗਾ?
ਪ੍ਰਾਈਸ ਤੁਸੀਂ ਗੱਡੀ ਦਾ ਨਾਮ ਦੱਸੋ ਵੀ ਕਿਹੜੀ ਗੱਡੀ 'ਚ ਪਾਉਣਾ, ਐਂ ਦੱਸੋ ਵੀ ਜਿਵੇਂ।
ਮੰਨ ਲਓ ਆਪਾਂ ਆਪਣੇ ਸਵਿਫਟ ਐਵਰੇਜ ਗੱਡੀ ਸਭ ਕੋਲੇ ਹੁੰਦੀ ਹੈ।
ਹਾਂਜੀ ਹਾਂਜੀ। ਸਵਿਫਟ ਦੇ ਵਿੱਚ ਜਿਵੇਂ ਪੁਰਾਣੇ ਮਾਡਲ 'ਚ ਪਾਉਣਾ ਨੌ ਸੌ ਰੁਪਏ ਦਾ ਗੇਲਨ ਹੈ ਜੀ, ਜੇ ਨਵੇਂ ਮਾਡਲ 'ਚ ਪਾਉਣਾ ਸਾਢੇ ਬਾਰਾਂ ਸੌ ਦਾ ਗੇਲਨ ਹੈ, ਐਂ ਹੈ ਬਸ।
ਹੂੰ ਠੀਕ ਹੈ ਜੀ, ਪ੍ਰਾਈਜ਼ ਦੀ ਗਾਰੰਟੀ ਹੈ, ਹੈਂ।
ਹਾਂਜੀ ਹਾਂਜੀ।
ਠੀਕ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਆਈਟਮਾਂ, ਸਾਰੀਆਂ ਆਈਟਮਾਂ ਦਿਖਾਓ ਸਾਨੂੰ।
ਆ ਜਾਓ ਵੀਰੇ। ਇਹ ਟੋਇਟਾ ਦਾ ਜੈਨੂਅਨ ਐਡ ਬਲੂ ਹੈ ਜੀ।
ਹੂੰ
ਨਵੀਆਂ ਜਿਹੜੀਆਂ ਗੱਡੀਆਂ ਉਹਨਾਂ 'ਚ ਪੈ ਰਿਹਾ।
ਹੂੰ
ਦੋ ਹਜ਼ਾਰ ਇੱਕੀ ਮਾਡਲ ਤੋਂ ਬਾਅਦ ਸਾਰੀਆਂ ਬੀ ਐਸ ਸਿਕਸ ਗੱਡੀਆਂ 'ਚ ਐਡ ਬਲੂ ਆ ਗਿਆ।
ਠੀਕ ਹੈ ਜੀ।
ਇਹ ਹਰ ਇੱਕ ਗੱਡੀ ਦੀ ਨੈਸੈਸਰੀ ਹੈ।
ਤੇ ਇਹ ਪੰਜ ਲੀਟਰ ਦਾ ਹੈਗਾ ਹਨਾ ਗੈਲਨ, ਤੇ ਇਹਦਾ ਕੀ ਪ੍ਰਾਈਜ਼ ਰਹਿੰਦਾ?
ਹਾਂ ਹਾਂ ਹਾਂ। ਇਹ ਨੀਅਰ ਅਬਾਊਟ ਸਾਢੇ ਪੰਜ ਸੌ ਹੈ।
ਨਹੀਂ, ਇਹਦੀ ਜ਼ਰੂਰਤ ਕੀ ਹੈ ਗੱਡੀਆਂ 'ਚ ਪਾਉਣ ਦੀ?
ਇਹ ਵੀਰੇ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਡੀਜ਼ਲ ਪਵਾਉਂਦੇ ਆ, ਉਵੇਂ ਹੁਣ ਟੈਂਕੀ ਲਾਤੀ, ਯੂਰੀਆ ਕਹਿ ਦਿੰਦੇ ਇਹਨੂੰ, ਇਹਨੂੰ ਪਾਣਾ ਹੀ ਪੈਂਦਾ।
ਹੂੰ ਹੂੰ ਠੀਕ ਹੈ, ਠੀਕ ਹੈ। ਇਹਨੂੰ ਪਾਣਾ, ਇਹਦੇ ਐਵਰੇਜ ਦਾ ਵੀ ਫਰਕ ਫੁਰਕ ਪੈਂਦਾ?
ਐਵਰੇਜ ਦਾ ਮੈਟਰ ਹੀ ਨਹੀਂ ਜੀ ਇਹ, ਇਦੋਂ ਬਿਨਾਂ ਗੱਡੀ ਨਹੀਂ ਚੱਲਦੀ, ਗੱਡੀ ਸਟਾਰਟ ਹੀ ਨਹੀਂ ਹੁੰਦੀ ਜੇ ਖਤਮ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਬੀ ਐਸ ਸਿਕਸ ਵਾਸਤੇ ਜ਼ਰੂਰੀ ਆ।
ਹਾਂ ਹਾਂ, ਯੂਰੀਆ ਵੀ ਕਹਿੰਦਾ ਮਤਲਬ ਕਿ ਹਜੇ ਜਿਵੇਂ ਡੀਜ਼ਲ ਡੀਜ਼ਲ ਪਾਉਂਦੇ ਹਾਂ, ਉਵੇਂ ਹੀ ਇਹ ਹੈ।
ਠੀਕ ਹੈ ਜੀ।
ਇਹਦੀ ਟੈਂਕੀ ਅੱਡ ਹੁੰਦੀ ਹੈ ਯੂਰੀਆ ਦੀ।
ਠੀਕ, ਇਹਦਾ ਪ੍ਰਾਈਜ਼ ਕਿੰਨਾ ਦੱਸਿਆ ਸੀ ਆਪਾਂ?
ਇਹ ਸਾਢੇ ਪੰਜ ਸੌ ਦੇ ਨੀਅਰ ਅਬਾਊਟ ਹੈ ਜੀ।
ਵੀ ਆਪਾਂ ਨਿੱਕੀ ਤੋਂ ਨਿੱਕੀ ਚੀਜ਼ ਦਾ ਵੀ ਪ੍ਰਾਈਜ਼ ਦੱਸੀ ਜਾਂਦੇ ਆ।
ਦੂਜੀ ਗੱਲ, ਇਹ ਟੋਇਟਾ ਦੇ ਜੈਨੂਨ ਹੈ, ਇਹ ਹਰ ਇੱਕ ਜਗ੍ਹਾ ਤੇ ਤੁਹਾਨੂੰ ਮਿਲੂਗਾ।
ਟੋਇਟਾ ਦਾ ਹਨਾ ਸਾਢੇ ਪੰਜ ਸੌ ਦੱਸਿਆ ਤੁਸੀਂ।
ਹਾਂ ਹਾਂ ਹਾਂ।
ਤੇ ਇੱਕ ਚੀਜ਼ ਬਹੁਤ ਵਧੀਆ ਦੱਸੀ ਬਾਈ ਤੁਸੀਂ, ਆਪਾਂ ਹਰੇਕ ਚੀਜ਼ ਦਾ ਪ੍ਰਾਈਜ਼ ਦੱਸੀ ਜਾਂਦੇ, ਭਾਵੇਂ ਉਹ ਚੀਜ਼ ਛੋਟੀ ਆ ਤੇ ਭਾਵੇਂ ਵੱਡੀ ਆ।
ਹਾਂਜੀ ਵੀਰੇ, ਹਾਂਜੀ।
ਆਪਾਂ ਬਹੁਤ ਸਾਰੇ ਦੁਕਾਨਦਾਰ ਦੇਖੇ ਨਾ, ਆਪਾਂ ਨੂੰ ਐ ਐਮ ਆਰ ਪੀ ਦਿਖਾ ਦਿੰਦੇ ਆ ਵੀ ਆਹ ਰਿਹਾ ਐਮ ਆਰ ਪੀ, ਤੇ ਉਦੋਂ ਦਸ ਰੁਪਏ ਵੱਧ ਹੀ ਲਾ ਲੈਂਦੇ ਵੀ ਸਾਨੂੰ ਬਚੂਗੀ।
ਨਹੀਂ ਨਹੀਂ ਵੀਰੇ, ਜਿਵੇਂ ਹੁਣ ਅਠਾਰਾਂ ਸੌ ਤਿਹੱਤਰ ਐਮ ਆਰ ਪੀ ਹੈ, ਇਹ ਤੁਹਾਨੂੰ ਬਹੁਤ ਵਧੀਆ ਸਕੀਮ ਤੇ ਆਫਰ ਤੇ ਦੇਵਾਂਗੇ, ਨੌ ਸੌ ਰੁਪਏ ਦਾ ਗੈਲਨ ਦੇਵਾਂਗੇ।
ਤੇ ਹੂੰ ਹਾਂ, ਵੀ ਤੁਸੀਂ ਐਮ ਆਰ ਪੀ ਤੋਂ ਲਗਭਗ ਅੱਧੇ ਰੇਟ ਤੇ ਹੀ ਚੀਜ਼ਾਂ ਆਪਾਂ ਨੂੰ ਦੇਈ ਜਾਂਦੇ ਆ ਹਨਾ।
ਹਾਂ ਹਾਂ, ਕੁਛ ਚੀਜ਼ਾਂ ਹੈਗੀਆਂ ਜਿਹੜੀਆਂ ਅੱਧੇ ਰੇਟ ਤੇ।
ਤੇ ਇਸ ਤੋਂ ਇਲਾਵਾ ਜੇ ਆਪਾਂ ਸ਼ੋਪ 'ਚ ਅੱਗੇ ਜਾ ਕੇ ਦੇਖੀਏ।
ਹੁਣ ਜਿਵੇਂ ਇੱਕ ਆਹ ਤੁਹਾਨੂੰ ਮੈਂ ਚੀਜ਼ ਦਿਖਾਣੀ ਸੀ ਸੱਚ, ਫਲਾਈ ਵੀਲ ਅਸੈਂਬਲੀ ਹੈ ਮਰਾਜ਼ੋ ਗੱਡੀ ਦੀ, ਜਿਹਦੇ ਤੇ ਕਲੱਚ ਪਲੇਟਾਂ ਚੜ੍ਹਦੀਆਂ।
ਹੂੰ ਹੂੰ ਠੀਕ ਹੈ।
ਇਹ ਡਿਊਲ ਮਾਸ ਹੁੰਦੀ ਹੈ, ਦੋਨੇ ਪਾਸੇ ਘੁੱਕਦੀ ਹੈ।
ਹੂੰ
ਇਹ ਤੁਹਾਨੂੰ ਕਿਤੇ ਨਹੀਂ ਮਿਲੂ। ਗੱਡੀ ਦੇ ਨਾਲ ਜਿਹੜੀ Mahindra ਦੇ ਨਾਲ ਲੱਗ ਕੇ ਦੀ ਸ਼ੈਸ਼ ਲੱਗ ਕੇ ਆ ਰਹੀ ਹੈ।
ਹੂੰ ਤੇ ਇਹਦੀ ਇਹਦਾ ਪ੍ਰਾਈਜ਼ ਕੀ ਰਹੂਗਾ?
ਇਹਦਾ ਪ੍ਰਾਈਸ ਵੀਰੇ ਰਹੂਗਾ ਸਾਢੇ ਪੰਦਰਾਂ ਹਜ਼ਾਰ।
ਸਾਢੇ ਪੰਦਰਾਂ ਹਜ਼ਾਰ Mahindra ਦੀ ਮਰਾਜੋ ਗੱਡੀ ਹੈ ਨਾ ਜਿਹੜੀ।
ਹਾਂ, ਕਲੱਚ ਫਰਾਈ ਵੀਲ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਜੇ ਆਪਾਂ ਨਿਗਾਹ ਮਾਰੀਏ,
ਆਜੋ ਵੀਰੇ।
ਹੁਣ ਆਪਾਂ ਤੁਹਾਨੂੰ ਬਾਈ ਹੋਰਾਂ ਦੀ ਸਾਰੀ ਸ਼ੋਪ ਦਾ ਜਿਹੜਾ ਇਹਨਾਂ ਦੇ ਕੋਲੇ ਮਾਲ ਪਿਆ ਹਨਾ, ਉਹ ਦਿਖਾਉਣੇ ਆ।
ਇੱਕ ਨਾ ਡਿਸਕ ਪੈਡ ਹੁੰਦੇ ਆ ਕਿਸੇ ਵੀ ਗੱਡੀ ਦੇ, ਕਾਲਸ ਉਹ ਛੱਡਦੇ ਆ। ਆਪਣੇ ਤੋਂ ਤੁਸੀਂ ਡਿਸਕ ਪੈਡ ਇੰਨੀ ਗੱਲ ਕਹਿ ਕੇ ਮੰਗਾ ਲਓ ਵੀ ਬਈ ਕਾਲਸ ਨਾ ਛੱਡੇ, ਡਿਸਕ ਪੈਡ ਭੇਜ ਦਿਓ।
ਹੂੰ
ਉਸ ਗੱਲ ਦੀ ਸਾਡੀ ਜ਼ਿੰਮੇਵਾਰੀ ਹੋਊ, ਚੱਲੂ ਵੀ ਵੱਧ ਤੇ ਕਾਲਸ ਵੀ ਨਹੀਂ ਛੱਡਦੀ।
ਹੂੰ ਤੇ ਇਹ ਬਾਈ ਇਹ ਜੈਕ ਹੈ, ਇਹ ਚੀਜ਼ ਇਹ ਚੀਜ਼ ਬਹੁਤ ਜ਼ਰੂਰੀ ਹੁੰਦੀ ਹੈ ਨਾ।
ਹਾਂਜੀ ਹਾਂਜੀ ਵੀਰੇ।
ਪੰਜ ਹਜ਼ਾਰ ਕੇ ਜੀ ਤੁਸੀਂ ਲਿਖਿਆ।
ਹਾਂਜੀ, ਇਹ ਪੰਜ ਟਨ ਵਾਲਾ, ਤਿੰਨ ਟਨ ਵਾਲਾ ਲੈਣਾ ਉਹ ਵੀ ਮਿਲ ਜੂਗਾ।
ਹੂੰ ਇਹ ਤਿੰਨ ਟਨ ਦਾ।
ਹਾਂਜੀ,
ਤੇ ਜਿਵੇਂ ਨਿੱਕੀ ਗੱਡੀ ਸਵਿਫਟ ਵਾਸਤੇ ਕਿਹੜਾ ਜ਼ਰੂਰੀ ਹੁੰਦਾ?
ਤਿੰਨ ਟਨ ਬਹੁਤ ਹੈ ਜੀ, ਸਫੀਸ਼ੀਐਂਟ ਹੈ।
ਤਿੰਨ ਟਨ ਬਹੁਤ ਹੈ ਹਨਾ। ਤੇ ਇਹਦਾ ਕੀ ਪ੍ਰਾਈਸ ਰਹੂਗਾ ਆਪਣੇ ਕੋਲੇ?
ਇਹਦਾ ਪ੍ਰਾਈਸ ਹੈਗਾ ਜੀ ਛੇ ਸੌ ਅੱਸੀ ਰੁਪਏ।
ਛੇ ਸੌ ਅੱਸੀ ਰੁਪਏ। ਇਹ ਤਾਂ ਪ੍ਰੈਸ਼ਰ ਵਾਲਾ, ਇਹ ਬਹੁਤ ਹੀ ਜ਼ਰੂਰੀ ਆਈਟਮ ਆ ਨਾ, ਆਪਾਂ ਇੱਕ ਹਿਸਾਬ ਨਾਲ ਦੇਖੀ ਤਾਂ।
ਹਾਂ, ਪ੍ਰੈਸ਼ਰ ਵਾਲਾ ਹੈ। ਹਾਂਜੀ ਹਾਂਜੀ। ਇਹਦਾ ਵੀਰੇ ਮੰਨ ਲਓ ਹੁਣ ਜੇ ਗੱਡੀ 'ਚ ਨਾ ਹੋਊਗਾ, ਰਸਤੇ ਗੱਡੀ ਖੜ ਗਈ, ਫਿਰ ਤਾਂ ਦਿੱਕਤ ਵਾਲੀ ਕੰਮ ਹੋ ਜਾਂਦਾ ਨਾ।
ਖੜ ਗਈ ਫਿਰ ਦਿੱਕਤ ਵਾਲਾ ਕੰਮ ਹੈ।
ਹਾਂ,
ਠੀਕ ਹੈ ਜੀ। ਤੇ ਹੋਰ ਆਪਣੇ ਕੋਲ ਕਿਹੜੀ ਇਹੋ ਜਿਹੀ ਆਈਟਮ ਹੈ ਜਿਹੜੀ ਆਪਾਂ ਨੂੰ ਰੈਗੂਲਰ ਯੂਜ਼ ਦੇ ਵਿੱਚ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਉਸ ਚੀਜ਼ ਦੀ?
ਹੈੱਡ ਲੈਂਪ ਹੋਏ ਜਿਵੇਂ ਆਲਟੋ ਵਗੈਰਾ ਦੇ, ਤੁਹਾਨੂੰ ਸਾਰੀਆਂ ਗੱਡੀਆਂ ਦੇ ਮਿਲ ਜਾਣਗੇ।
ਹੂੰ ਹੂੰ
ਸੈਂਟਰੋ ਜਿੰਗ, ਹੋਂਡਾ ਸਿਟੀ ਆਈਵੀ ਟੈਕ, ਠੀਕ ਹੈ, ਸਕੋਡਾ ਰੈਪਿਡ ਦੇ ਵੀ ਮਿਲ ਜਾਣਗੇ।
ਹੂੰ
ਰੈਪਿਡ ਦਾ ਮਾਲ ਨਹੀਂ ਛੇਤੀ ਮਿਲਦਾ।
ਠੀਕ ਹੈ। ਰੈਪਿਡ ਦਾ, ਹਾਂ ਰੈਪਿਡ ਦਾ ਮਾਲ ਨਹੀਂ ਮਿਲਦਾ।
ਹਾਂ ਹਾਂਜੀ ਹਾਂਜੀ।
ਤੇ ਉਸ ਤੋਂ ਇਲਾਵਾ ਤੁਸੀਂ ਆਪਾਂ ਨੂੰ ਦੱਸਿਆ ਸੀ ਵੀ ਕਰੂਜ਼ ਗੱਡੀ ਹੋ ਗਈ ਜਿਵੇਂ, ਉਹਦੀਆਂ ਸ਼ੈਵਰੋਟ ਦੀਆਂ।
ਹੁਣ ਜਿਵੇਂ ਕਈ ਕਿਸੇ ਗੱਡੀ ਦੀ ਐਕਸਲ ਆਵਾਜ਼ ਕਰਦਾ ਹੈ, ਐਕਸਲ ਦਾ ਕੋਈ ਪਾਰਟ ਖਰਾਬ ਹੈ, ਜਿਵੇਂ ਚਿਲਮ ਵਗੈਰਾ ਪੈਂਦੀ ਹੈ, ਚਿਲਮ ਮਿਲ ਜੂ ਤੁਹਾਨੂੰ ਸਾਰੀ ਗੱਡੀ ਰੇਂਜ।
ਹੂੰ ਹੂੰ
ਡਸਟਰ ਦੀ ਚਿਲਮ ਮਿਲ ਜੂ, ਵਰਿਟੋ ਦੀ ਮਿਲ ਜੂ, ਤੇ ਬਲਿਨੋ ਨਵੇਂ ਮਾਡਲ ਦੀ ਮਿਲ ਜੂ, ਅਮੇਜ਼ ਦੀ ਮਿਲ ਜੂ ਤੁਹਾਨੂੰ, ਏ ਟੂ ਜ਼ੈਡ ਸਾਰੀ ਗੱਡੀਆਂ ਦੀ ਮਿਲ ਜੂ।
ਹੂੰ ਠੀਕ ਹੈ। ਤੇ ਇਹ ਆਹ ਕੀ ਚੀਜ਼ ਹੈ ਬਾਈ?
ਇਹ ਝੂਲਾ ਕਹਿ ਦਿੰਦੇ ਵੀਰੇ ਇਹਨੂੰ, ਝੂਲਾ ਕਹਿ ਦਿੰਦੇ ਆ।
ਹੂੰ
ਇਹ ਝੂਲਾ ਹੈਗਾ ਹੈਗਾ ਵਰਨਾ ਓਲਡ ਮਾਡਲ ਦਾ।
ਵਰਨਾ ਓਲਡ ਮਾਡਲ ਦਾ ਕੀ ਇਹਦਾ ਪ੍ਰਾਈਸ ਰਹਿੰਦਾ?
ਹਾਂ, ਇਹ ਬਾਈ ਸੌ ਰੁਪਏ ਝੂਲਾ ਜੀ।
ਬਾਈ ਸੌ ਰੁਪਏ ਦਾ ਇਹ ਝੂਲਾ।
ਹਾਂ, ਡਿਸਪੋਜ਼ਲ ਵਾਲੇ ਵੀ ਤੁਹਾਨੂੰ ਮਹਿੰਗਾ ਦੇਣਗੇ, ਆਪਣੀ ਰੇਟ ਦੀ ਜ਼ਿੰਮੇਵਾਰੀ ਹੋਊ।
ਠੀਕ ਹੈ। ਹੂੰ ਗੱਡੀਆਂ ਦਾ ਕੋਈ ਵੀ ਪਾਰਟ ਚਾਹੀਦਾ ਹੋਵੇ, ਬਾਈ ਹੋਰਾਂ ਦੀ ਸ਼ੋਪ ਹੈਗੀ ਆ ਜੈਤੋ ਦੇ ਵਿੱਚ, ਬਾਂਸਲ ਮੋਟਰ ਸਟੋਰ। ਤੁਸੀਂ ਇੱਥੇ ਪਹੁੰਚ ਕੇ ਤਜਰਬਾ ਕਰਕੇ ਦੇਖੋ, ਜਿੰਨਾ ਵੀ ਆਪਾਂ ਤੁਹਾਨੂੰ ਰੇਟ ਦਿਖਾਇਆ, ਐਮ ਆਰ ਪੀ ਲਿਖਿਆ, ਉਦੋਂ ਅੱਧੇ ਰੇਟ 'ਚ ਹੀ ਇੱਥੋਂ ਕਾਰਾਂ ਦੇ ਪਾਰਟ ਮਿਲ ਜਾਂਦੇ ਆ। ਗਾਰੰਟੀ ਵਾਰੰਟੀ ਵੀ ਪੂਰੀ ਲੈਂਦੇ ਆ। ਤੇ ਖਾਸ ਗੱਲ ਇਹ ਹੈ ਵੀ ਜਿਹੜੀਆਂ ਕਾਰਾਂ ਲੁਪਤ ਹੋਈ ਜਾਂਦੀਆਂ ਉਹਨਾਂ ਦਾ ਵੀ ਸਮਾਨ ਮਿਲ ਜਾਂਦਾ।
ਆ ਸ਼ੋਕਰ ਸ਼ੁਕਰ ਸ਼ੋਕਰ ਸ਼ੁਕਰ ਤੁਹਾਨੂੰ ਸਾਰੀਆਂ ਗੱਡੀਆਂ ਦੇ ਹਾਜ਼ਰ ਮਿਲਣਗੇ।
ਹੂੰ
ਤੁਸੀਂ ਜਿਹੜੀ ਮਰਜ਼ੀ ਗੱਡੀ ਦਾ ਮੂੰਹੋਂ ਕੱਢੋ। ਆ ਬਰੀਜ਼ਾ ਦੇ ਸ਼ੱਕਰਾਂ ਸੈੱਟ ਪਿਆ, ਠੀਕ ਹੈ, ਫਰੰਟ ਰੀਅਰ ਆ ਪਿਆ।
ਹੂੰ ਠੀਕ ਹੈ ਜੀ।
ਹਾਂ, ਇਹ ਇਹ ਆਈਟਮ ਵੀਰੇ ਫੈਂਡਰ ਲਾਈਨਿੰਗ ਹੈ, ਇਹ ਫੈਂਡਰ ਲਾਈਨਿੰਗ ਹੈ, ਆ ਸਵਿਫਟ ਦੀ ਹੈ।
ਆਹ ਆਹ ਕੀ ਆਈਟਮ ਹੈ ਬਾਈ ਇਹ? ਠੀਕ ਹੈ, ਸਵਿਫਟ ਦਾ ਹੈ ਇਹ। ਹੂੰ ਤੇ ਇਹਦਾ ਕੀ ਪ੍ਰਾਈਸ ਰਹੂਗਾ?
ਇਹ ਦੋ ਸੌ ਅੱਸੀ ਰੁਪਏ ਦਾ ਪੀਸ ਹੈ।
ਦੋ ਸੌ ਅੱਸੀ ਰੁਪਏ ਦਾ ਪੀਸ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਆਪਣੇ ਕੋਲੇ ਕੀ ਸਮਾਨ ਰਹਿ ਗਿਆ ਵੀ ਗੱਡੀ ਦਾ ਕੀ ਸਮਾਨ ਹੈ ਜਿਹੜਾ ਨਹੀਂ ਮਿਲਦਾ?
ਗੱਡੀ ਦਾ ਸਮਾਨ ਤਾਂ ਬਹੁਤ ਇਹੋ ਜਿਹਾ ਵੀ ਜਿਹੜਾ ਨਹੀਂ ਮਿਲਦਾ, ਹਰ ਇੱਕ ਚੀਜ਼ ਤੁਹਾਨੂੰ ਮਿਲੂਗੀ ਮਿਲੂਗੀ। ਕਈ ਵਾਰੀ ਆਪਾਂ ਸਾਰੀਆਂ ਵੀਡੀਓ 'ਚ ਦਿਖਾ ਵੀ ਨਹੀਂ ਸਕਦੇ ਹੁੰਦੇ, ਕਿਉਂਕਿ ਆਈਟਮਾਂ ਇੰਨੀਆਂ ਹੋ ਜਾਂਦੀਆਂ, ਰੇਂਜ ਹੀ ਬਹੁਤ ਲੰਮੀ ਚੌੜੀ ਹੈ।
ਹੂੰ ਆਈਟਮਾਂ ਇੰਨੀਆਂ ਹੋ ਜਾਂਦੀਆਂ ਨਾ, ਉਹ ਵੀ ਮਿਲ ਜਾਣਗੇ।
ਜਿਵੇਂ ਟੋਇਟਾ ਦੇ ਜੈਨੂਨ ਹੈ ਪਾਰਟ, ਕਲੱਚ ਪਲੇਟਾਂ ਹੋਈਆਂ ਇਟਿਓਸ ਡੀਜ਼ਲ ਦੀਆਂ, ਇਹ ਤੇ ਵੀ ਤੁਹਾਨੂੰ ਡਿਸਕਾਊਂਟ ਦੇਵਾਂਗੇ।
ਹੂੰ ਹੂੰ ਠੀਕ ਹੈ ਜੀ,
ਵੀ ਕਹਿਣ ਦਾ ਮਤਲਬ ਆਏ ਨਹੀਂ ਵੀ ਤੁਹਾਨੂੰ ਐਮ ਆਰ ਪੀ ਰੇਟ ਹੀ ਮਾਲ ਲਾਤਾ।
ਠੀਕ ਹੈ ਜੀ, ਠੀਕ ਹੈ।
ਹਾਂ, ਜਿਹੜਾ ਡਿਸਕਾਊਂਟ ਅਸੀਂ ਕੱਟ ਸਕਦੇ ਸਾਨੂੰ ਆਉਂਦਾ, ਵੱਧ ਤੋਂ ਵੱਧ ਅਸੀਂ ਦੇਵਾਂਗੇ। ਇਟਿਓਸ ਦੇ ਫਰੰਟ ਸ਼ੋਕਰ ਹੋ ਗਏ ਟੋਇਟਾ ਦੀ ਜਮਾਂ ਜੈਨੂਨ, ਠੀਕ ਹੈ ਨਾ ਜੀ, ਕੰਪਨੀ ਦੀ ਗਾਰੰਟੀ ਹੈ ਓਰੀਜਨਲ ਦੀ।
ਹੂੰ ਠੀਕ ਹੈ ਜੀ।
ਆਹ ਪੋਲੋ ਪੋਲੋ ਗੱਡੀ ਦਾ ਕਿਹੜਾ ਉਹ ਹੈ ਇੰਟਰਕੂਲਰ।
ਠੀਕ ਹੈ ਜੀ, ਪੋਲੋ ਗੱਡੀ ਦਾ।
ਹਾਂ ਹਾਂ।
ਓਕੇ ਸਰ, ਤੇ ਇਹ ਇਹ ਕੀ ਆਈਟਮ ਹੈ ਬਾਈ?
ਇਹ ਤਾਂ ਵੀਰੇ ਮੂਹਰੇ ਵੀ ਪਈ ਹੈ, ਤੁਹਾਨੂੰ ਦਿਖਾ ਦਿੰਦੇ ਆ। ਇਹ ਐਫ ਐਮ ਐਸ ਸਪਰੇਅ ਹੈ, ਕਹਿੰਦਾ ਮਤਲਬ ਸ਼ਾਈਨਰ ਹੈ ਇੱਕ ਤਰ੍ਹਾਂ ਦਾ ਸਪਰੇਅ ਟਾਇਰ ਕਲੀਨਰ ਵਾਲਾ।
ਹੂੰ ਟਾਇਰ ਕਲੀਨ ਕਰਨ ਵਾਲਾ।
ਹਾਂ ਹਾਂ ਹਾਂ
ਠੀਕ ਹੈ ਜੀ। ਬਾਈ ਜੀ, ਜਿਵੇਂ ਐਲ ਈ ਡੀ ਲਾਈਟਾਂ ਹਨਾ, ਇਹ ਕਿਹੜੀ ਕੰਪਨੀ ਦੀਆਂ, ਇਹ ਕਿੰਨੇ ਕਿੰਨੇ ਕਿਹਦੀ ਲਾਈਟ ਰਹਿੰਦੀ ਹੈ, ਇਹ ਜਾਣਕਾਰੀ ਦਿਓ।
ਹਾਂਜੀ ਵੀਰੇ, ਇਹ ਬਾਹਰ ਦਾ ਮਾਲ ਹੁੰਦਾ, ਇੰਡੀਆ ਦਾ ਮਾਲ ਨਹੀਂ ਹੁੰਦਾ, ਆਊਟ ਆਫ ਇੰਡੀਆ ਦਾ ਮਾਲ ਹੁੰਦਾ।
ਹੂੰ ਹੂੰ
ਇੱਕ ਸਾਲ ਦੀ ਆਪਾਂ ਗਰੰਟੀ ਇਹਦੀ ਤੁਹਾਨੂੰ ਦੇਵਾਂਗੇ, ਵੀ ਐਂ ਨਹੀਂ ਵੀ ਤੁਹਾਨੂੰ ਮਾਲ ਦੇਤਾ ਕੱਲ੍ਹ ਨੂੰ ਦਿੱਕਤ ਆਵੇ, ਉਹ ਕੰਮ ਨਹੀਂ ਹੈਗਾ।
ਠੀਕ ਹੈ ਜੀ। ਹੂੰ ਹੂੰ
ਹੁਣ ਆਪਾਂ ਸ਼ੁਰੂ ਕਰ ਲਓ। ਆਹ ਆਹ ਟਿਊਬ ਸਵਿਫਟ ਦੀ ਹੈਡਲਾਈਟ ਦੀ ਟਿਊਬ ਹੈ,
ਹੂੰ
ਠੀਕ ਹੈ ਜੀ। ਇਹ ਸਵਿਫਟ ਦੇ ਟਿਊਬਾਂ ਦਾ ਸੈੱਟ ਹੈ, ਇੱਕ ਸੌ ਅੱਸੀ, ਇੱਕ ਸੌ ਅੱਸੀ, ਹਾਂ, ਇੱਕ ਸੌ ਅੱਸੀ ਵਾਟ ਦਾ।
ਇਹ ਸਵਿਫਟ ਦਾ ਹੈ। ਹੂੰ
ਫੈਨ ਪਿੱਛੇ ਲੱਗਿਆ ਹੋਇਆ, ਬਲਾਸਟਰ ਲੱਗੇ ਹੋਏ ਹੈ।
ਠੀਕ ਹੈ ਜੀ।
ਇੱਕ ਸੌ ਅੱਸੀ ਵਾਟ ਦਾ, ਇਹ ਤੁਹਾਨੂੰ ਸਤਾਈ ਸੌ ਰੁਪਏ ਦਾ ਨੀਅਰ ਅਬਾਊਟ ਸੈੱਟ ਮਿਲੂਗਾ।
ਹੂੰ ਸਤਾਈ ਸੌ ਦਾ ਇਹ ਐਲ ਈ ਡੀ ਸੈੱਟ ਹੈ ਜਿਹੜਾ ਇੱਕ ਸੌ ਅੱਸੀ ਵਾਟ ਦਾ ਸਵਿਫਟ ਦਾ।
ਹਾਂਜੀ ਹਾਂਜੀ ਹਾਂ, ਜੇ ਤੁਸੀਂ ਲੈਣਾ ਦੋ ਸੌ ਵੀਹ ਵਾਟ ਦਾ, ਇਹ ਅਪਰੋਕਸ ਬੱਤੀ ਸੌ ਦੇ ਆਸ-ਪਾਸ ਸੈੱਟ ਮਿਲੂਗਾ।
ਹੂੰ ਠੀਕ ਹੈ ਜੀ। ਇਹ ਵੀ ਸਵਿਫਟ ਦਾ ਹੀ ਹੈ।
ਹਾਂ ਹਾਂ।
ਤੇ ਇਸ ਤੋਂ ਇਲਾਵਾ ਹੋਰ ਵੀ ਸਾਰੀਆਂ ਗੱਡੀਆਂ ਦਾ ਮਿਲ ਜਾਂਦਾ?
ਦੂਜੀ ਦੂਜੀ ਗੱਲ ਇੱਕ ਹੋਰ, ਜਿਵੇਂ ਤੁਹਾਨੂੰ ਬੋਡੀ ਕਵਰ ਦਾ ਕਿਹਾ ਸੀਗਾ ਵੀ ਡਿਲੀਵਰੀ ਫ੍ਰੀ ਕਰਾਂਗੇ, ਇਹਦੀ ਵੀ ਤੁਹਾਨੂੰ delivery all over India free ਕਰਾ।
ਫ੍ਰੀ ਰਹੂਗੀ।
ਹਾਂ
ਤੇ ਹੋਰ ਗੱਡੀਆਂ ਦਾ ਵੀ ਮਿਲ ਜਾਂਦਾ?
ਹਾਂਜੀ ਹਾਂਜੀ ਵੀਰੇ, ਸਾਰੀਆਂ ਗੱਡੀਆਂ ਟਿਊਬਾਂ ਮਿਲ ਜਾਣਗੀਆਂ। ਹੁਣ ਆ ਬਰੀਜਾ ਦੀਆਂ ਟਿਊਬਾਂ ਹੈਡਲਾਈਟ ਦੀਆਂ, ਹਾਂ, ਇਹ ਵੀ ਸਤਾਈ ਸੌ ਦਾ ਪੇਅਰ ਹੈ।
ਹੂੰ ਅੱਛਾ, ਇਹ ਬਰੀਜਾ ਦੀਆਂ।
ਦੂਜੀ ਹਾਂ, ਸਤਾਈ ਸੌ ਦਾ, ਬੱਤੀ ਸੌ ਦਾ, ਬੱਤੀ ਸੌ।
ਇਹ ਵੀ ਸਤਾਈ ਸੌ ਦਾ। ਇਹ ਸਵਿਫਟ ਵਾਲਾ ਕਿੰਨੇ ਦਾ ਦੱਸਿਆ ਸੀ? ਸਤਾਈ ਸੌ ਦਾ। ਇਹ ਇੱਕ ਦੋ ਸੌ ਵੀਹ ਵਾਟ ਦਾ ਤੇ ਇਹ ਬੱਤੀ ਸੌ ਦਾ ਹਨਾ।
ਦੂਜੀ ਗੱਲ, ਸੜਕ ਤੇ ਕੀੜੀ ਵੀ ਤੁਹਾਨੂੰ ਦਿਖੂਗੀ ਵੀ ਜੇ ਟਿਊਬਾਂ ਪਾਤੀਆਂ ਰਾਤ ਨੂੰ ਰੋਸ਼ਨੀ ਬੈਸਟ ਹੈ।
ਹੂੰ ਵੀ ਇੰਨੀ ਇਹਦੀ ਲਾਈਟ ਰਹੂਗੀ ਵੀ ਆਪਾਂ ਨੂੰ ਕੀੜੀ ਤੱਕ ਦਿਸ ਜੂਗੀ ਹਨਾ।
ਹਾਂ ਹਾਂਜੀ ਹਾਂਜੀ
ਤੇ ਇਹ ਸੱਠ ਵੋਲਟ ਦਾ, ਇਹਦੀ ਕੀਮਤ ਘੱਟ ਹੋਣੀ ਹੈ।
ਹਾਂਜੀ ਵੀਰੇ, ਹਾਂਜੀ।
ਇਹਦੀ ਕਿੰਨੀ ਕੀਮਤ ਰਹਿੰਦੀ ਹੈ?
ਇਹ ਨੌ ਸੌ ਰੁਪਏ ਸੈੱਟ ਹੈ।
ਇਹ ਨੌ ਸੌ ਰੁਪਏ ਦਾ ਸੈੱਟ ਹੈ ਐਲ ਈ ਡੀ।
ਇੱਕ ਛੱਤੀ ਵਾਟ ਦਾ ਆਉਂਦਾ, ਉਹ ਚਾਰ ਸੌ ਦਾ ਹੀ ਹੈ, ਉਹਦੀ ਕੋਈ ਗਰੰਟੀ ਨਹੀਂ ਹੁੰਦੀ।
ਇਹਦੀ ਇਹਦੀ ਰਹਿੰਦੀ ਹੈ।
ਇਹਦੀ ਛੇ ਮਹੀਨਿਆਂ ਦੀ ਗਰੰਟੀ ਹੈ, ਇਹਦੀ ਸਾਲ ਦੀ ਹੈ, ਇਹਦੀ ਵੀ ਸਾਲ ਦੀ ਹੈ, ਬਾਕੀ ਸਾਰਿਆਂ ਦੀ ਸਾਲ ਦੀ ਹੈ।
ਹੂੰ ਤੇ ਇਹਦਾ ਪ੍ਰਾਈਸ ਕਿੰਨਾ ਦੱਸਿਆ ਤੁਸੀਂ?
ਇਹਦਾ ਪ੍ਰਾਈਸ ਨੌ ਸੌ ਰੁਪਏ ਵੀਰੇ।
ਇਹ ਕਿਹੜੀ ਗੱਡੀ ਦਾ?
ਇਹ ਫੋਗ ਲੈਂਪ ਦੀ ਟਿਊਬ ਹੈ, ਸਵਿਫਟ ਦੀ ਟਿਊਬ ਹੈ, ਫੋਗ ਲੈਂਪ 'ਚ ਪੈਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਰਾਂ ਦੇ ਪਾਰਟਸ ਦਿਖਾਏ ਸੀ ਤੇ ਕਾਰਾਂ ਦੇ ਰਿਲੇਟਡ ਜਿੰਨਾ ਵੀ ਸਮਾਨ ਹੁੰਦਾ ਹੈ, ਛੋਟਾ ਵੱਡਾ ਸਾਰਾ ਆਪਾਂ ਤੁਹਾਨੂੰ ਦਿਖਾਇਆ ਸੀਗਾ। ਇਹ ਜਿਹੜੀ ਸ਼ੋਪ ਹੈ ਇਹ ਜੈਤੋ ਦੇ ਵਿੱਚ ਰਹਿ ਜਾਂਦੀ ਹੈ, ਬਾਂਸਲ ਮੋਟਰ ਸਟੋਰ ਇਸ ਸ਼ੋਪ ਦਾ ਨਾਮ ਹੈ। ਬਾਕੀ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ, ਕਾਲ ਕਰਕੇ ਤੁਸੀਂ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਤੇ ਆਪਣੀ ਜੇ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਰਨ ਵਾਲੇ ਵਾਸਤੇ ਆਫਰ ਵੀ ਹੈਗਾ, ਜਿਹੜੇ ਪਹਿਲੇ ਦਸ ਬੰਦੇ ਸ਼ੇਅਰ ਕਰਕੇ ਆਉਣਗੇ ਉਹਨਾਂ ਨੂੰ ਪੰਜ ਬੰਦਿਆਂ ਨੂੰ ਇਹ ਸਟੀਅਰਿੰਗ ਕਵਰ ਤੇ ਪੰਜ ਬੰਦਿਆਂ ਨੂੰ ਉਹ ਸੀਟ ਕਵਰ ਫ੍ਰੀ ਦਿੱਤਾ ਜਾਊਗਾ ਜਮਾਂ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਵਾਸਤੇ ਇਹ ਆਫਰ ਹੈ।
ਪਹਿਲੇ ਪੰਜ ਬੰਦਿਆਂ ਨੂੰ ਆ ਮਿਲੂਗਾ ਜੀ ਤੇ ਪੰਜ ਬੰਦਿਆਂ ਨੂੰ ਸੀਟ ਬੈਲਟ ਬੈਗ।
ਤੇ ਹੋਰ ਵੀ ਤੁਸੀਂ ਕੋਈ ਵੀ ਨਿੱਕਾ ਮੋਟਾ ਸਮਾਨ ਖਰੀਦਣਾ ਚਾਹੁੰਦੇ ਹੋ, ਘਰੇ ਬੈਠੇ ਮੰਗਵਾਉਣਾ ਚਾਹੁੰਦੇ ਹੋ, ਇਸ ਸ਼ੋਪ ਦੇ ਉੱਤੋਂ ਮਿਲ ਜੂਗਾ, ਭਾਵੇਂ ਗੱਡੀ ਕੋਈ ਵੀ ਹੋਵੇ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।